ਜਾਂ ਕਾ ਕਹਿਆ ਦਰਗਹਿ ਚੱਲੇ। ਅੱਜ ਆਪਾਂ khalsa ਜੀਓ ਉਹਨਾਂ ਕਲਗੀਧਰ ਪਾਤਸ਼ਾਹ ਦੇ ਆਸ਼ਿਕਾਂ ਦੇ ਯਾਦ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਾ ਦਿੱਤੀ। ਇਹ ਜਨਮ ਤੁਮਾਰੇ ਲੇਖੇ। ਪ੍ਰਭੂ ਦੇ ਪਿਆਰੇ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਦੇ ਦਾਸ ਨੇ ਬਹੁਤ ਖੁੱਲੇ ਦਰਸ਼ਨ ਕੀਤੇ। khalsa ਜੀ ਉਹ ਸਮਦਰਸ਼ੀ ਮਹਾਂਪੁਰਸ਼ ਸੀ, ਬੜੇ ਪਿਆਰ ਵਾਲੇ, ਇੰਨਾ ਪ੍ਰਤਾਪ ਸੀ ਉਹਨਾਂ ਦਾ khalsa ਜੀ, ਉਹ ਸਿਰਫ ਗੱਦੀ ਤੇ ਬਹਿੰਦੇ ਸੀ ਤੇ ਵੱਡੇ ਵੱਡੇ ਪੁਰਬ ਉਹ ਉਹਨਾਂ ਨੇ ਕਰ ਦੇਣੇ ਸੀ। ਉਹ ਗੱਦੀ ਤੋਂ ਉੱਠਦੇ ਨਹੀਂ ਸੀ, ਇਸ਼ਾਰੇ ਨਾਲ ਹੀ ਸੇਵਾਦਾਰਾਂ ਨੇ ਸੇਵਾ ਕਰਨੀ। ਤੇ ਇਹਨਾਂ ਦੀ ਇੱਕ ਖਾਸ ਖੂਬੀ ਸੀ, ਜੇ ਕੋਈ ਸੇਵਾਦਾਰ ਸੁਣੇ ਨਾ, ਫਿਰ ਉਹਨੂੰ ਜ਼ਿੰਦਗੀ ਭਰ ਕਦੇ ਕੰਮ ਨਹੀਂ ਬੋਲਦੇ ਸੀ, ਉਹਦੇ ਵੱਲ ਵੇਖਦੇ ਵੀ ਨਹੀਂ ਸੀ, ਉਹਨੂੰ ਤਾੜਨਾ ਤੇ ਨਹੀਂ ਕਰਨੀ, ਪਰ ਉਹਨੂੰ ਮਨੋਂ ਹੀ ਭੁਲਾ ਦਿੰਦੇ ਸੀ। ਤੇ ਬੰਦਗੀ ਵਾਲੇ ਹੋਏ khalsa ਜੀ, ਉਹ ਸਮਦਰਸੀ ਹੋਏ। ਬਾਬਾ ਆਤਮਾ ਸਿੰਘ ਜੀ ਮੋਨੀ, ਜਿਨ੍ਹਾਂ ਨੇ ਇਸ ਸਥਾਨ ਤੇ ਸੇਵਾ ਕੀਤੀ। ਬਾਅਦ 'ਚ ਹੋਏ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਕਾਰ ਸੇਵਾ ਵਾਲੀ ਸੰਪਰਦਾ ਦੇ ਮਹਾਂਪੁਰਖ, ਜਿਨ੍ਹਾਂ ਨੇ ਇੱਥੇ ਲਹਿਰਾਂ ਬਹਿਰਾਂ ਕਰ ਦਿੱਤੀਆਂ khalsa ਜੀ, ਉਹ ਮੰਗਲ ਲਾ ਦਿੱਤੇ। ਇਹੋ ਜਿਹੇ ਪਿਆਰੇ ਹੋਏ khalsa ਜੀ, ਜਿਨ੍ਹਾਂ ਨੂੰ ਜਿਸ ਵੇਲੇ ਉਹਨਾਂ ਮਹਾਂਪੁਰਖਾਂ ਨੂੰ, ਪ੍ਰਭੂ ਦੇ ਪਿਆਰਿਆਂ ਨੂੰ, ਬੰਦਗੀ ਕਰਨ ਵਾਲਿਆਂ ਨੂੰ ਜੇ ਉਹਨਾਂ ਦੇ ਵੱਲ ਨਿਗਾਹ ਮਾਰੀਏ ਨਾ khalsa ਜੀ, ਤੇ ਮਨ ਬੜਾ ਹੈਰਾਨ ਹੋ ਜਾਂਦਾ ਕਿ ਅਸੀਂ ਕਿੱਥੇ ਹੈਗੇ। ਅਸੀਂ ਖਾਲੀ ਬੈਠ ਕੇ ਗੱਲਾਂ ਸੁਣ ਕੇ ਚਲੇ ਜਾਂਦੇ, ਪਰ ਜਿਨ੍ਹਾਂ ਨੇ ਬੰਦਗੀ ਕੀਤੀ khalsa ਜੀ, ਉਹ ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ੍ਹਾਂ ਨੇ ਬਾਜਾਂ ਵਾਲੇ ਨੂੰ ਪਿਆਰ ਕੀਤਾ, ਜਦੋਂ ਉਹਨਾਂ ਦਾ ਜੀਵਨ ਵੇਖੀਦਾ ਤੇ ਬੰਦਾ ਜ਼ੀਰੋ ਹੋ ਜਾਂਦਾ। ਪੈਗੰਬਰ ਮੂਸਾ ਹੋਏ ਇਸਰਾਈਲ ਦੇ, ਇੱਕ ਵਾਰੀ ਬੈਠੇ ਸੀ ਤੇ ਉਹਨਾਂ ਦੀ ਹਜ਼ੂਰੀ 'ਚ, ਉਹਨਾਂ ਦੇ ਬਾਰਗਾਹ ਦੇ ਵਿੱਚ ਇੱਕ ਔਰਤ ਆਈ, ਇੱਕ ਬੀਬੀ ਆਈ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਖੁਦਾ ਦੇ ਵਲੀ ਹੋ, ਖੁਦਾ ਦੇ ਰਸੂਲ ਹੋ, ਤੁਸੀਂ ਤੂਰ ਪਹਾੜ ਤੇ ਜਾ ਕੇ, ਇੱਕ ਤੂਰ ਨਾਮ ਦਾ ਪਹਾੜ ਹੈ khalsa ਜੀ, ਉਹ ਇਹ ਮਿਸ਼ਰ ਵਿੱਚ ਹੈ, ਇਹ ਬਹੁਤ ਪਵਿੱਤਰ ਪਹਾੜੀ ਹੈ, ਜਿਸ ਨੂੰ ਕਹਿੰਦੇ ਹਨ ਜਿਹੜਾ ਮੂਸਾ ਹੈ ਉੱਥੇ ਜਾ ਕੇ ਖੁਦਾ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ। ਉਸ ਪਹਾੜ ਨੂੰ ਅੱਜ ਵੀ ਇਸਲਾਮ, ਈਸਾਈ, ਯਹੂਦੀ ਉਹਦੀ ਜ਼ਿਆਰਤ ਕਰਦੇ khalsa ਜੀ, ਉਹਨੂੰ ਪੂਜਦੇ ਹਨ। ਤੇ ਉਸ ਬੀਬੀ ਨੇ ਬੜੀ ਨਿਮਰਤਾ ਦੇ ਨਾਲ, ਬੜੇ ਹਲੀਮੀ ਦੇ ਨਾਲ, ਬੜੇ ਪਿਆਰ ਦੇ ਨਾਲ, ਕਿਉਂਕਿ khalsa ਜੀ ਜਿਹੜਾ ਨਿਮਰਤਾ ਹੈ ਨਾ, ਇਹ ਭਗਤੀ ਦਾ ਗਹਿਣਾ ਹੈ।
ਜੇ ਭਗਤੀ ਕਰੀਏ, ਜੇ ਨਿਮਰਤਾ ਨਾ ਹੋਵੇ ਤੇ ਜ਼ੀਰੋ ਹੈ। ਇਸ ਕਰਕੇ ਨਿਮਰਤਾ ਰੱਖਣੀ ਬਹੁਤ ਜ਼ਰੂਰੀ ਹੈ। ਦਾਸ ਨੇ ਵੀ ਕਈ ਵਾਰੀ ਇੱਥੋਂ ਬੋਲਿਆ ਸੀ ਕਿ ਸਿੱਖੀ ਦੀ ਜੜ ਨਿਮਰਤਾ, ਸਿੱਖੀ ਦਾ ਬੀਜ ਨਿਮਰਤਾ, ਸਿੱਖੀ ਦੀ ਨੀਂਹ ਨਿਮਰਤਾ। ਜੇ khalsa ਜੀ ਉਹ ਨੀਂਹ ਪੱਕੀ ਹੋਵੇ ਨਾ, ਫਿਰ ਕੋਈ ਬਿਲਡਿੰਗਾਂ ਨੂੰ, ਇਮਾਰਤਾਂ ਨੂੰ ਖਤਰਾ ਨਹੀਂ ਹੁੰਦਾ। ਜੇ ਨੀਂਹ ਕੱਚੀ ਹੋਵੇ ਨਾ, ਫਿਰ ਖਤਰਾ ਹੀ ਖਤਰਾ ਹੈ। ਇਸ ਕਰਕੇ khalsa ਜੀ ਜਿਹੜੇ ਤੁਸੀਂ ਆਪਣੀ ਸਾਧਨਾ, ਆਪਣੀ ਭਗਤੀ, ਆਪਣਾ ਭਜਨ ਚਾਹੁੰਦੇ ਹੋ, ਸਹਿਜ ਨੂੰ ਚਾਹੁੰਦੇ ਹੋ, ਆਨੰਦ ਨੂੰ, ਤਾਂ ਆਪਣੇ ਗੁਣਾਂ ਦਾ ਤੇ ਆਪਣੇ ਭਗਤੀ ਦਾ ਕਦੇ ਮਾਣ ਨਾ ਕਰਿਆ ਕਰੋ, ਸਦਾ ਨਿਮਰਤਾ ਵਿੱਚ ਰਿਹਾ ਕਰੋ। ਬਾਬਾ ਨੰਦ ਸਿੰਘ ਜੀ ਹੋਏ ਘਰ ਆਪਣੇ gurdwara ਨਾਨਕਸਰ, ਬੜੀ ਨਿਮਰਤਾ ਵਾਲੇ ਸੀ khalsa ਜੀ। ਉਹ ਕਹਿੰਦੇ ਸੀ ਆਪਣੇ ਸੰਗੀਆਂ ਨੂੰ ਕਿ ਮੈਂ ਅਜੇ ਤੱਕ ਗੁਰੂ ਨਾਨਕ ਦਾ ਸਿੱਖ ਹੀ ਨਹੀਂ ਬਣਿਆ। ਇੰਨੀ ਸੰਗੀਆਂ ਨੂੰ ਕਹਿਣਾ ਕਿ ਮੈਂ ਹਾਲੇ ਤੱਕ ਗੁਰੂ ਨਾਨਕ ਦਾ ਸਿੱਖ ਨਹੀਂ ਬਣਿਆ, ਇੰਨੀ ਉੱਚੀ ਅਵਸਥਾ ਦੇ ਮਾਲਕ ਸੀ, ਬ੍ਰਹਮ ਗਿਆਨੀ ਸੀ, ਜਿਨ੍ਹਾਂ ਨੇ ਸਤਿਗੁਰਾਂ ਦੇ ਆਪ ਦਰਸ਼ਨ ਕੀਤੇ ਸੀ ਤੇ ਟੋਆ ਪੁੱਟ ਕੇ ਰਹਿੰਦੇ ਸੀ। ਤੇ ਕਿਸੇ ਨੇ ਪੁੱਛਿਆ, ਮਹਾਰਾਜ ਆਪ ਜੀ ਬੜਾ ਲੁੱਕ ਕੇ ਰਹਿੰਦੇ ਹੋ, ਬੜਾ ਛੁਪ ਕੇ ਰਹਿੰਦੇ ਹੋ, ਬੜਾ ਗੁਪਤ ਰਹਿੰਦੇ ਹੋ। ਤੇ ਮਹਾਰਾਜ ਕਹਿਣ ਲੱਗੇ, ਜਿਹੜੇ ਕੁੱਤੇ ਨੂੰ ਨਾ ਕੀੜੇ ਪਏ ਹੋਣ, ਉਹ ਕੁੱਤਾ ਫਿਰ ਛੁਪ ਕੇ ਰਹਿੰਦਾ। ਪੁੱਛਣ ਵਾਲੇ ਦੇ ਤਾਂ ਅੱਖਾਂ 'ਚ ਆਂਸੂ ਆ ਗਏ, ਕਹਿਣ ਲੱਗੇ ਮਹਾਰਾਜ ਇਹ ਕੀ ਬੋਲਦੇ? ਕਹਿਣ ਲੱਗੇ ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਕੀੜੇ ਪੈਣ ਹੋਣ, ਉਹ ਫਿਰ ਛੁਪ ਕੇ ਰਹਿੰਦਾ। khalsa ਜੀ ਉਹ ਪੂਰਨ ਜਤੀ ਸਤੀ ਸੀ, ਮਹਾਂਪੁਰਖ ਬ੍ਰਹਮ ਗਿਆਨੀ ਸੀ, ਪਰ ਨਿਮਰਤਾ ਸੀ। ਪੂਰਨਮਾਸ਼ੀ ਵੇਲੇ ਦੀਵਾਨ ਲੱਗਦਾ ਨਾ, ਉੱਥੇ ਲੱਖਾਂ ਦਾ ਇਕੱਠ ਹੁੰਦਾ ਸੀ। ਤੇ ਫਿਰ ਦੂਜੇ ਦਿਨ ਮਹਾਂਪੁਰਖਾਂ ਨੇ ਸ਼ਬਦ ਲਾਉਣਾ, ਗੁਰਮੁਖ ਹਿਰਦੇ ਗਰੀਬੀ ਆਵੇ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ। ਤੇ ਕਿਸੇ ਨੇ ਪੁੱਛਿਆ, ਮਹਾਰਾਜ ਆ ਪੂਰਨਮਾਸ਼ੀ ਤੋਂ ਬਾਅਦ ਇਹੋ ਜਿਹੇ ਸ਼ਬਦ ਕਿਉਂ ਲਾਉਂਦੇ ਰਾਗੀ ਸਿੰਘਾਂ ਕੋਲੋਂ? ਕਹਿਣ ਲੱਗੇ ਲੱਖਾਂ ਦਾ ਇਕੱਠ ਹੋਇਆ, ਕਿਤੇ ਮਨ ਵਿੱਚ ਹੰਕਾਰ ਨਾ ਆਵੇ ਕਿ ਨੰਦ ਸਿੰਘਾਂ ਜੇ ਤੂੰ ਪੈਦਾ ਨਹੀਂ ਹੁੰਦਾ ਤੇ ਲੱਖ ਕਿੱਥੇ ਇਕੱਠੇ ਹੋਣੇ। ਹੰਕਾਰ ਦਾ ਕੋਈ ਭਰੋਸਾ ਨਹੀਂ khalsa ਜੀਓ। ਇੰਨੀ ਨਿਮਰਤਾ ਰੱਖਦੇ ਸੀ ਤੇ ਆਪਣੇ ਸੰਗੀਆਂ ਨੂੰ ਵੀ ਨਿਮਰਤਾ ਸਿਖਾਉਂਦੇ ਸੀ। ਇੱਕ ਵਾਰੀ ਸਾਰੇ ਸੰਗੀ ਬੈਠੇ ਹੋਏ ਸੀ ਤੇ ਮਹਾਰਾਜ ਕਹਿਣ ਲੱਗੇ, ਜੇ ਅਸੀਂ ਤੁਹਾਨੂੰ ਕਿਸੇ ਨੂੰ ਬੁਲਾਉਣ ਵਾਸਤੇ ਕਹੀਏ ਤੇ ਕਿਵੇਂ ਬੁਲਾਉਂਗੇ? ਤੇ ਸੰਗੀ ਕਹਿਣ ਲੱਗੇ, ਮਹਾਰਾਜ ਨੂੰ ਜਾ ਕੇ ਬੋਲ ਦਵਾਂਗੇ ਕਿ ਬਾਬਾ ਜੀ ਦਾ ਹੁਕਮ ਹੈ ਆਓ ਕਰਕੇ। ਉਹ ਕਹਿਣ ਲੱਗੇ ਨਹੀਂ, ਇਸ ਤਰ੍ਹਾਂ ਨਹੀਂ ਬੋਲਣਾ।
ਫਿਰ ਮਹਾਰਾਜ ਕਹਿਣ ਲੱਗੇ ਕਿਸ ਤਰ੍ਹਾਂ ਬੋਲੀਏ? ਕਹਿਣ ਲੱਗੇ ਬਾਬਾ ਜੀ ਨੇ ਆਪ ਜੀ ਨੂੰ ਯਾਦ ਕੀਤਾ, ਦਰਸ਼ਨ ਦਿਓ। ਜੇ ਅਸੀਂ ਹੁਕਮ ਨਾਲ ਬੁਲਾਈਏ ਤੇ ਸਾਨੂੰ ਹਉਮੈ ਨਾ ਆ ਜਾਵੇ। ਯਾਨੀ ਇੰਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸੀ khalsa ਜੀਓ, ਇੰਨੀ ਨਿਮਰਤਾ ਸੀ। ਇੱਕ ਵਾਰੀ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਸੁਣਾਇਆ, ਜਿਹੜੇ ਬਾਬਾ ਨੰਦ ਸਿੰਘ ਤੋਂ ਬਾਅਦ ਗੱਦੀ ਤੇ ਬੈਠੇ ਸੀ, ਦਿੱਲੀ ਗਏ ਸੀ ਤੇ ਬਾਬਾ ਨੰਦ ਸਿੰਘ ਜੀ ਵੀ ਨਾਲ ਜਾ ਰਹੇ ਸੀ ਤੇ ਉਹਨਾਂ ਨੇ ਗੁਰਦੁਆਰੇ ਵਾਲੇ ਇੱਕ ਇਸ਼ਾਰਾ ਕੀਤਾ ਤੇ ਈਸ਼ਰ ਸਿੰਘ ਨਾਲ ਸੀ, ਸੰਤ ਬਾਬਾ ਈਸ਼ਰ ਸਿੰਘ ਜੀ, ਤੇ ਉਹਨਾਂ ਨੇ ਕਿਹਾ ਹਾਂ ਠੀਕ ਹੈ, ਬਿਲਕੁਲ ਠੀਕ ਹੈ। ਤੇ ਮਹਾਂਪੁਰਖਾਂ ਨੇ ਮੂੰਹ ਤੇ ਇੱਕ ਚਪੇੜ ਮਾਰੀ ਜ਼ੋਰ ਦੀ, ਕਹਿੰਦੇ ਬੁੱਧੂ ਨਾ ਹੋਵੇ ਤਾਂ। ਕਹਿੰਦੇ ਫਾਰਸੀ ਕਿੱਥੋਂ ਸਿੱਖ ਲਈ ਵੇ ਤੂੰ? ਕਹਿੰਦਾ ਸਤ ਬਚਨ ਕਿੱਧਰ ਗਿਆ ਤੇਰਾ? ਕਹਿੰਦਾ ਹਾਂ ਬਿਲਕੁਲ ਠੀਕ ਹੈ। ਉਹਨਾਂ ਮਹਾਂਪੁਰਖਾਂ ਨੇ ਕਿਹਾ ਉਹਦੇ ਬਾਅਦ ਮੈंने ਕਦੇ ਹਾਂ ਨਹੀਂ ਬੋਲਿਆ, ਆਪਣੀ ਜ਼ਿੰਦਗੀ ਵਿੱਚ ਹਾਂ ਨਹੀਂ ਬੋਲਿਆ। ਹਾਂ ਹੰਕਾਰ ਦਾ ਪ੍ਰਤੀਕ ਹੈ khalsa ਜੀਓ, ਜੀ ਨਿਮਰਤਾ ਦਾ ਪ੍ਰਤੀਕ ਹੈ। ਇਹੋ ਜਿਹੇ ਮਹਾਂਪੁਰਖ ਹੋਏ khalsa ਜੀਓ ਜਿਨ੍ਹਾਂ ਨੇ ਚੜ੍ਹਦੀ ਕਲਾ ਵਿੱਚ ਸੇਵਾ ਕੀਤੀ। ਬੀਬੀ ਨੇ ਬੇਨਤੀ ਕੀਤੀ ਨਿਮਰਤਾ ਦੇ ਵਿੱਚ ਮੂਸਾ ਦੇ ਚਰਨਾਂ ਵਿੱਚ ਕਿ ਮਹਾਰਾਜ ਮੇਰੇ ਘਰ ਲੜਕਾ ਨਹੀਂ ਹੈਗਾ, ਆਪ ਜੀ ਖੁਦਾ ਦੇ ਨਾਲ ਗੱਲਾਂ ਕਰਦੇ ਹੋ ਨਾ, ਉਹਨਾਂ ਦੇ ਨਾਲ ਬਾਤਾਂ ਕਰਦੇ ਹੋ, ਮੈंने ਬੜੇ ਯਤਨ ਕੀਤੇ, ਕੋਈ ਹਕੀਮ ਕੋਈ ਡਾਕਟਰ ਕੁਛ ਨਹੀਂ, ਕੋਈ ਮਹਾਪੁਰਸ਼ ਕੁਛ ਨਹੀਂ ਛੱਡਿਆ, ਪਰ ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਤੈਨੂੰ ਬੱਚਾ ਨਹੀਂ ਹੋਣਾ। ਤੇ ਮੇਰੇ ਮਨ 'ਚ ਇੱਛਾ ਆਈ ਕਿ ਇੱਕ ਵਾਰੀ ਮੂਸਾ ਤੋਂ ਪੁੱਛ ਹੀ ਲਈਏ, ਕਿਉਂਕਿ ਖੁਦਾ ਦੇ ਨਾਲ ਗੱਲਾਂ ਕਰਦਾ ਤੇ ਪਤਾ ਪੱਕਾ ਲੱਗ ਜਾਵੇਗਾ। ਤੇ ਮੂਸਾ ਕਹਿਣ ਲੱਗੇ ਠੀਕ ਹੈ ਮੈਂ ਪੁੱਛ ਲੈਂਦਾ। ਜਿਸ ਵੇਲੇ ਤੁਰ ਨਾਮ ਪਹਾੜੀ ਤੇ ਗੱਲਾਂ ਬਾਤਾਂ ਹੋਈਆਂ, ਉਹ ਬੀਬੀ ਬੈਠੀ ਹੋਈ ਸੀ ਤੇ ਆ ਕੇ ਜਿਸ ਵੇਲੇ ਉਹਨਾਂ ਨੇ ਤਸ਼ਰੀਫ ਰੱਖੀ ਮੂਸਾ ਜੀ ਨੇ, ਤੇ ਉਹਨੇ ਹੱਥ ਜੋੜ ਕੇ ਬੀਬੀ ਨੇ ਕਿਹਾ ਮਹਾਂਪੁਰਸ਼ੋ ਮੇਰੇ ਬਾਰੇ ਪੁੱਛਿਆ? ਉਹ ਕਹਿਣ ਲੱਗੇ ਹਾਂ ਪੁੱਛਿਆ ਤੇਰੇ ਬਾਰੇ। ਤੇ ਉਹਨਾਂ ਨੇ ਕਿਹਾ ਤੇਰੇ ਘਰ ਲੜਕਾ ਨਹੀਂ ਹੋਣਾ, ਔਲਾਦ ਨਹੀਂ ਹੋਣੀ, ਇਹ ਖੁਦਾ ਦਾ ਬਚਨ ਹੈ। ਉਹ ਵਿਚਾਰੀ ਰੋਂਦੀ ਚਲੀ ਗਈ ਉੱਥੋਂ। ਹੁਣ ਉਤੋਂ ਹੀ ਆਰਡਰ ਹੋ ਜਾਵੇ ਤੇ ਕੌਣ ਕੀ ਕਰੇਗਾ। ਕੁਝ ਸਮਾਂ ਬੀਤਿਆ khalsa ਜੀ, ਕੁਝ ਅਰਸੇ ਬੀਤੇ ਤੇ ਮੂਸਾ ਜੀ ਕਿਸੇ ਬਾਜ਼ਾਰ ਵਿੱਚ ਜਾ ਰਹੇ ਸੀ ਇਸਰਾਈਲ ਦੇ, ਤੇ ਉਹਨਾਂ ਨੇ ਵੇਖਿਆ ਬੀਬੀ ਸੀ ਸਾਹਮਣੇ, ਤੇ ਬੀਬੀ ਜਾਣੀ ਪਛਾਣੀ ਲੱਗਦੀ ਸੀ ਤੇ ਹੱਥ ਵਿੱਚ ਗੋਦੀ 'ਚ ਬੱਚਾ ਸੀ, ਚਾਂਦ ਵਰਗਾ ਸੋਹਣਾ, ਮਨਮੋਹਣਾ, ਸੁਨੱਖਾ, ਰੱਜ ਕੇ ਜਿਹਦੇ ਉੱਤੇ ਸੁੰਦਰਤਾ ਸੀ। ਤੇ ਮੂਸਾ ਸੋਚਣ ਲੱਗੇ, ਕਹਿੰਦੇ ਇਹ ਹੀ ਬੀਬੀ ਆਈ ਸੀ ਕੁਛ ਅਰਸਾ ਪਹਿਲਾਂ ਤੇ ਇਹਨੇ ਬੇਨਤੀ ਕੀਤੀ ਸੀ ਤੇ ਖੁਦਾ ਨੇ ਤੇ ਨਾ ਕਰ ਦਿੱਤੀ ਇਹਨੂੰ। ਚਲੋ ਕੋਈ ਸ਼ਕਲ ਨਾਲ ਇੱਕ ਤੇ ਸ਼ਕਲ ਦੂਜੀ ਸ਼ਕਲ ਨਾਲ ਮਿਲਦੀ ਹੋਣੀ। ਤੇ ਉਹਨਾਂ ਨੇ ਬੀਬੀ ਨੂੰ ਬੁਲਾ ਲਿਆ। ਬੀਬੀ ਨੂੰ ਕਹਿਣ ਲੱਗੇ ਤੂੰ ਹੀ ਉਹੀ ਹੈਗੇ? ਕਹਿਣ ਲੱਗਾ ਹਾਂਜੀ ਮੈਂ ਉਹੀ ਹੈਗੀ ਜਿਹੜੀ ਤੂੰ ਤੁਹਾਡੇ ਕੋਲ ਆਈ ਸੀ, ਤੁਹਾਡੇ ਕੋਲ ਉਹਨਾਂ ਦੀ ਉਹੀ ਆਈ ਸੀ। ਉਹ ਕਹਿਣ ਲੱਗੇ ਬੱਚਾ? ਕਹਿਣ ਲੱਗੇ ਬੱਚਾ ਮੇਰਾ ਹੈਗਾ। ਕਹਿਣ ਲੱਗੇ ਉਹ ਮੂਸਾ ਦੇ ਤੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਉਹ ਉੱਥੋਂ ਹੀ ਵਾਪਸ ਚਲੇ ਗਏ। ਮਨ ਵੀ ਸੋਚਣ ਲੱਗਾ ਯਾਰ ਖੁਦਾ ਤੇ ਇੱਕ ਹੈ, ਦੂਜਾ ਖੁਦਾ ਕਿੱਥੋਂ ਪੈਦਾ ਹੋ ਗਿਆ?
ਫਿਰ ਉਹਨਾਂ ਨੇ ਜਾ ਕੇ ਨਾ ਤੂਰ ਦੇ ਪਹਾੜ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਕੀ ਗੱਲ ਹੋ ਗਈ, ਇਹ ਕੀ ਮਾਂਜਰਾ ਹੋਇਆ? ਉਹਨਾਂ ਨੇ ਕਿਹਾ, ਉੱਤਰ ਬਾਅਦ ਚ ਦਵਾਂਗੇ ਤੈਨੂੰ। ਇੱਕ ਭਾਂਡਾ ਦਿੱਤਾ ਤੇ ਇੱਕ ਛੁਰੀ ਦਿੱਤੀ। ਕਹਿੰਦੇ ਇਹਦੇ ਵਿੱਚ ਨਾ ਇਨਸਾਨ ਦਾ ਮਾਸ ਲੈ ਕੇ ਆ, ਇਨਸਾਨ ਦਾ ਗੋਸ਼ਤ ਲੈ ਕੇ ਆ। ਉਹ ਕਹਿਣ ਲੱਗਾ ਠੀਕ ਹੈ। ਉਹ ਇਸਰਾਇਲ ਦੇ ਬਾਜ਼ਾਰ ਵੀ ਚਲਾ ਗਿਆ, ਖਾਲਸੇ ਨੂੰ ਇਕੱਲੇ ਇਕੱਲੇ ਨੂੰ ਖੜਾ ਕਰਕੇ ਹਰ ਬੰਦੇ ਨੂੰ ਕਹਿਣ ਲੱਗਾ, ਖੁਦਾ ਦਾ ਹੁਕਮ ਹੈ ਕਿ ਇਸ ਭਾਂਡੇ ਵਿੱਚ ਆਪਣਾ ਮਾਸ ਦਿਓ। ਉਹ ਸਾਰੇ ਇਨਕਾਰ, ਹਰ ਬੰਦਾ ਇਨਕਾਰ ਕਰੇ। ਉਹ ਕਹਿਣ ਲੱਗਾ, ਕੋਈ ਜਾਨਵਰ ਦਾ, ਕੋਈ ਪਸ਼ੂ ਦਾ, ਕੋਈ ਪੰਛੀ ਦਾ ਮਾਸ ਤੈਨੂੰ ਦੇਵਾਂਗੇ, ਬੰਦੇ ਦਾ ਮਾਸ ਕੌਣ ਦੇ ਰਿਹਾ ਤੈਨੂੰ? ਉਹ ਸਾਰੀਆਂ ਦੁਕਾਨਾਂ ਤੇ ਘੁੰਮਦਾ ਰਿਹਾ, ਸਾਰੀਆਂ ਬਾਜ਼ਾਰਾਂ ਵਿੱਚ, ਘਰ ਘਰ, ਦਰਵਾਜ਼ੇ ਦਰਵਾਜ਼ੇ ਤੇ ਘੁੰਮਿਆ, ਪਰ ਕਿਸੇ ਨੇ ਉਸ ਨੂੰ ਕੁਛ ਨਹੀਂ ਦਿੱਤਾ। ਵਾਪਸ ਆ ਰਿਹਾ ਸੀ khalsa ਜੀ, ਸ਼ਾਮ ਪਈ ਤੇ ਵੇਖਿਆ ਸੀ ਇੱਕ ਫਕੀਰ ਹਾਲ ਮਸਤ, ਨਾ ਦਾਏਂ ਨਾ ਬਾਏਂ, ਨਾ ਫਿਜ਼ਾ ਨਾ ਸਰਦੀ ਨਾ ਗਰਮੀ, ਆਪਣੇ ਹਾਲ ਵਿੱਚ ਮਸਤ ਝੂਮ ਰਿਹਾ ਸੀ, ਪ੍ਰਭੂ ਦੇ ਯਾਦ ਵਿੱਚ ਡੋਲ ਰਿਹਾ ਸੀ। ਤੇ ਮੂਸਾ ਦੇ ਮਨ ਚ ਆਇਆ, ਕਹਿਣ ਲੱਗੇ ਇਹਨੂੰ ਪੁੱਛ ਹੀ ਲਈਏ ਜਾਂਦੇ ਜਾਂਦੇ, ਫਿਰ ਕਿਤੇ ਹੁੱਜਤ ਹੀ ਨਾ ਹੋ ਜਾ, ਕਹਿਣ ਲੱਗੇ ਰਹਿ ਗਿਆ ਕਰਕੇ। ਫਿਰ ਉਹਨਾਂ ਨੇ ਪੁੱਛਿਆ, ਓਏ ਮਲੰਗਾ, ਕਹਿਣ ਲੱਗੇ ਖੁਦਾ ਦਾ ਹੁਕਮ ਹੋਇਆ ਕਿ ਭਾਂਡੇ 'ਚ ਮਾਸ ਚਾਹੀਦਾ, ਗੋਸ਼ਤ ਚਾਹੀਦਾ, ਮੈਂ ਸਾਰਾ ਇਸਰਾਇਲ ਢੂੰਡਾ, ਕਿਸੇ ਨੇ ਨਹੀਂ ਦਿੱਤਾ, ਹੁਣ ਤੇਰਾ ਕੀ ਇਰਾਦਾ ਹੈਗਾ, ਤੇਰਾ ਆਪਣਾ ਕੀ ਪ੍ਰੋਗਰਾਮ ਹੈ? ਉਹਨੇ ਬਾਂਹ ਅੱਗੇ ਕਰ ਦਿੱਤੀ, ਕਹਿਣ ਲੱਗੇ ਹਜ਼ਰਤ ਕੱਢ ਲੈ। ਕਹਿਣ ਲੱਗੇ ਉਹ ਤੇ ਹਜ਼ਰਤ ਦੇ ਪੈਰੋਂ ਥੱਲੇ ਮਿੱਟੀ ਨਿਕਲ ਗਈ। ਉਹ ਕਹਿਣ ਲੱਗੇ ਮੈਂ ਨਹੀਂ ਕੱਢਦਾ, ਤੂੰ ਹੀ ਕੱਢ ਕੇ ਦੇ। ਉਸ ਫਕੀਰ ਨੇ ਛੁਰੀ ਹੱਥ 'ਚ ਲੈ ਕੇ ਡੌਲਾ ਹੀ ਕੱਢਤਾ ਤੇ ਭਾਂਡੇ 'ਚ ਪਾਤਾ। ਜਾਣ ਲੱਗਿਆ ਤੇ ਫਿਰ ਉਹਨੇ ਕਿਹਾ, ਹਜ਼ੂਰ ਠਹਿਰੋ 2 ਮਿੰਟ, ਮੈਂ ਤੇ ਦਿੱਤਾ ਹੱਥ ਦਾ ਮਾਸ, ਪਤਾ ਨਹੀਂ ਮੇਰੇ ਮਾਲਕ ਨੂੰ ਗਰਦਨ ਦਾ ਮਾਸ ਚਾਹੀਦਾ ਹੋਣਾ। ਸਾਹਿਬ ਸਭ ਕਾ ਏਕ ਹੈ, ਸਾਹਿਬ ਕਾ ਕੋਈ ਏਕ। ਕੋਈ ਇਕੱਲੇ ਹੁੰਦੇ khalsa ਜੀਓ, ਸਾਰੇ ਨਹੀਂ ਹੁੰਦੇ। ਲੱਖਾਂ ਵਿੱਚ ਕੋਈ ਨਹੀਂ, ਕਰੋੜਾਂ ਦੇ ਵਿੱਚ ਕੋਈ ਏਕ। ਲੱਖਾਂ ਦੇ ਵਿੱਚ ਵੀ ਨਹੀਂ, ਕਰੋੜਾਂ ਦੇ ਵਿੱਚ ਇਹੋ ਜਿਹੇ ਹੁੰਦੇ। ਉਹਨੇ ਗਰਦਨ ਦਾ ਮਾਸ ਕੱਟ ਕੇ ਦਿੱਤਾ। ਫਿਰ ਉਹ ਜਾਣ ਲੱਗੇ, ਕਹਿਣ ਲੱਗੇ ਹਜ਼ਰਤ ਰੁਕੋ, ਪਤਾ ਨਹੀਂ ਮੇਰੇ ਮਾਲਕ ਨੂੰ ਗੱਲ੍ਹਾਂ ਦਾ ਮਾਸ ਚਾਹੀਦਾ ਹੋਣਾ। ਉਹਨੇ ਗੱਲ੍ਹਾਂ ਦਾ ਵੀ ਕੱਟ ਕੇ ਦਿੱਤਾ। ਫਿਰ ਜਾਣ ਲੱਗੇ, ਰੁਕੋ, ਕਹਿਣ ਲੱਗੇ ਪਤਾ ਨਹੀਂ ਖੁਦਾ ਨੂੰ ਮੇਰੇ ਸੀਨੇ ਦਾ ਮਾਸ ਚਾਹੀਦਾ ਹੋਣਾ। ਉਹਨੇ ਸੀਨੇ ਦਾ ਮਾਸ ਕੱਟ ਕੇ ਦਿੱਤਾ। ਫਿਰ ਕਹਿਣ ਲੱਗਾ ਰੁਕੋ, ਪਤਾ ਨਹੀਂ ਖੁਦਾ ਨੂੰ ਪੇਟ ਦਾ ਮਾਸ ਚਾਹੀਦਾ ਹੋਣਾ, ਪੇਟ ਦਾ ਵੀ ਕੱਟ ਦਿੱਤਾ, ਪੱਟਾਂ ਦਾ ਕੱਟ ਕੇ ਦਿੱਤਾ, ਪਿੰਡਰੀਆਂ ਦੇ ਵੀ ਕੱਟ ਕੇ ਦਿੱਤਾ। ਉਹ ਤੇ ਮੂਸਾ ਤੇ ਪਾਣੀ ਪਾਣੀ ਹੋਇਆ ਹੋਇਆ। ਉਹ ਕਹਿਣ ਲੱਗਾ ਦਿੰਦਾ ਤੇ ਕੋਈ ਇੱਕ ਨਹੀਂ ਸੀ, ਤੂੰ ਤੇ ਸਾਰਾ ਹੀ ਉਤਾਰ ਕੇ ਰੱਖ ਦਿੱਤਾ ਪ੍ਰਭੂ ਦੇ ਨਾਮ ਦੇ ਤੇ। ਜਦ ਇਹ ਤੂਰ ਤੇ ਪਹਾੜ ਤੇ ਗਿਆ ਨਾ khalsa ਜੀਓ, ਤੋ ਆਵਾਜ਼ ਆਈ ਖੁਦਾ ਦੀ, ਕਹਿਣ ਲੱਗੇ ਕੀ ਗੱਲ ਬਣੀ ਮੂਸਾ? ਉਹ ਕਹਿਣ ਲੱਗੇ ਦੇ ਕੋਈ ਨਹੀਂ ਰਿਹਾ ਸੀ ਬਾਜ਼ਾਰ ਵਿੱਚ, ਪਰ ਇੱਕ ਦੀਵਾਨਾ ਮਿਲਿਆ, ਉਹਨੇ ਸਾਰਾ ਹੀ ਉਤਾਰ ਕੇ ਦੇ ਦਿੱਤਾ, ਕੁਛ ਵੀ ਨਹੀਂ ਰੱਖਿਆ ਆਪਣੇ ਕੋਲ।
ਸਾਰਾ ਹੀ ਦੇ ਦਿੱਤਾ। ਕਹਿਣ ਲੱਗੇ ਤੇਰੇ ਨਾਂ ਤੋਂ। ਤੇ ਹੱਸ ਕੇ ਕਹਿਣ ਲੱਗੇ, ਖੁਦਾ ਕਹਿਣ ਲੱਗੇ, ਜਿਹੜੀ ਬੰਦੀ ਆਈ ਸੀ ਨਾ ਉਹ ਔਰਤ, ਜਿਹਦੇ ਬਾਰੇ ਤੂੰ ਸਿਫਾਰਿਸ਼ ਕੀਤੀ ਸੀ ਕਿ ਇਹਦੇ ਘਰ ਲੜਕਾ ਨਹੀਂ ਹੈਗਾ, ਕਿ ਇਹਦੇ ਘਰ ਲੜਕਾ ਹੋਏਗਾ ਕਿ ਨਹੀਂ, ਤੇ ਤੂੰ ਸਾਨੂੰ ਪੁੱਛਿਆ ਸੀ ਤੇ ਅਸੀਂ ਜਵਾਬ ਦਿੱਤਾ ਸੀ ਕਿ ਨਹੀਂ ਹੋਣਾ। ਪਰ ਉਹ ਰੋਂਦੀ ਚਲੀ ਗਈ, ਰੋਂਦੀ ਘਰ ਨੂੰ ਨਹੀਂ ਗਈ, ਉਹ ਦੀਵਾਨੇ ਦੇ ਕੋਲ ਚਲੀ ਗਈ, ਉਹ ਫਕੀਰ ਕੋਲ ਚਲੀ ਗਈ ਜਿਹੜਾ ਬੈਠਿਆ ਸੀ ਬੰਦਗੀ ਕਰਦਾ ਹੋਇਆ। ਮੂਸਾ, ਜਿਹੜੇ ਮੈਨੂੰ ਸਾਰਾ ਕੁਝ ਦੇ ਦੇਣਾ, ਮੈਂ ਉਹਦਾ ਬਚਨ ਮੋੜ ਸਕਦਾ? ਜਿਹਨੇ ਮੇਰੇ ਲਈ ਸਾਰਾ ਕੁਝ ਸਰੀਰ ਹੀ ਉਤਾਰ ਕੇ ਰੱਖ ਦਿੱਤਾ, ਮੈਂ ਉਹ ਜਿਹਦਾ ਬਚਨ ਨਹੀਂ ਮੋੜ ਸਕਦਾ। ਕਹਿਣ ਲੱਗੇ ਉਹਨੇ ਮੇਰੀ ਬਾਰਗਾਹ ਵਿੱਚ ਬੇਨਤੀ ਕੀਤੀ ਕਿ ਇਹਦੇ ਘਰ ਬੱਚਾ ਦਿਓ। ਫਿਰ ਉਹਦੇ ਘਰ ਬੱਚਾ ਚਾਂਦ ਵਰਗਾ ਹੋਇਆ। ਕਹਿਣ ਲੱਗੇ khalsa ਜੀਓ, ਜਾਂ ਕਾ ਕਹਿਆ ਦਰਗਹਿ ਚੱਲੇ। ਪ੍ਰਭੂ ਦੇ ਪਿਆਰਿਆਂ ਦਾ ਨਾ ਦਰਗਾਹ ਦੇ ਵਿੱਚ ਚੱਲਦਾ, ਉਹ ਪ੍ਰਭੂ ਦੇ ਬਚਨ ਵੀ ਮੋੜ ਦਿੰਦੇ, ਇੰਨੀ ਉਹਨਾਂ ਦੇ ਸ਼ਕਤੀ ਚ ਹੁੰਦੀ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ। ਅੱਜ ਮਹਾਂਪੁਰਖਾਂ ਦੇ, ਸੰਗਤਾਂ ਦੇ ਮਹਾਂਪੁਰਖ ਤੇ ਆਏ ਨਹੀਂ, ਮਹਾਂਪੁਰਖ ਸਾਰੇ ਪੰਜਾਬ ਵਿੱਚ ਹੀ ਰਹਿ ਗਏ। ਉਹ ਜਹਾਜ਼ ਹੀ ਫੇਲ ਹੋ ਗਿਆ 2 ਦਿਨ ਤੋਂ, ਉੱਥੋਂ ਰੌਲਾ ਪਾਉਣ ਦੇ ਫੋਨ, ਉਹ ਏਅਰਪੋਰਟ ਤੋਂ ਪੜ ਪੜ ਕੇ ਵਾਪਸ ਆ ਰਹੇ ਸੀ, ਇੰਜਣ ਉੱਥੇ ਰਹਿ ਗਏ, ਡੱਬੇ ਆ ਗਏ ਸਾਰੇ। ਮੈਂ ਕਿਹਾ ਮਹਾਂਪੁਰਖਾਂ ਨੂੰ ਹੁਣ ਆਪਾਂ ਖਾਲਸੇ ਨਾਲ ਆਪਣਾ ਜਹਾਜ਼ ਲਈਏ ਹੁਣ, ਛੱਡੋ ਪਰੋ ਇਹਨਾਂ ਦੇ, ਇਹ ਖਰਾਬ ਹੀ ਕਰਦੇ ਰਹਿੰਦੇ। ਕੋਈ ਗੁਰਪੁਰਬ ਆ ਜਾਵੇ ਨਾ, ਫਲਾਈਟ ਕੈਂਸਲ। ਹੁਣ ਬਰਸੀ ਆਈ, 2 ਦਿਨਾਂ ਤੋਂ ਜਹਾਜ਼ ਨਹੀਂ ਆ ਰਿਹਾ khalsa ਜੀ। ਸਾਰੇ ਮਹਾਂਪੁਰਖਾਂ ਨੇ ਸੀਟਾਂ ਬੁੱਕ ਕਰਾਈਆਂ ਸੀ। ਹੁਣ khalsa ਜੀ ਉਹ ਸਾਰਾ ਸੰਸਾਰ ਭਾਵੇਂ ਸੁਣ ਰਿਹਾ ਹੋਣਾ ਇਹ ਲਾਈਵ, ਹੁਣ ਆਪਣੇ ਜਹਾਜ਼ ਲਈਏ ਆਪਾਂ। ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ, ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਜੀ ਬੜੇ ਪਿਆਰ ਵਾਲੇ, ਇਹਨਾਂ ਦੇ ਪਿਆਰ ਦਾ ਸਬੂਤ ਹੈ khalsa ਜੀ ਜੇ ਤੁਸੀਂ ਬੈਠੇ ਹੋ। ਇਹ ਮਹਾਂਪੁਰਖ ਬਾਬਾ ਨਿਧਾਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ, ਬਾਬਾ ਸ਼ੀਸ਼ਾ ਸਿੰਘ ਜੀ ਦੀ ਬੰਦਗੀ ਦਾ ਪ੍ਰਤਾਪ ਹੈ। ਨਹੀਂ ਤੇ ਇੱਕ ਵਾਰੀ ਬਰਸੀ ਚ ਆਉਂਦਾ, ਬਾਅਦ ਚ ਕੋਈ ਵੀ ਨਹੀਂ ਆਉਂਦਾ। ਕਿੰਨੇ ਸਾਲ ਹੋ ਗਏ khalsa ਜੀ, ਉਹ ਫਿਰ ਵੀ ਰੌਣਕਾਂ ਲੱਗੀਆਂ ਹੁੰਦੀਆਂ, ਮੱਥਾ ਟੇਕਣ ਨੂੰ ਲਾਈਨ ਨਹੀਂ ਟੁੱਟਦੀ, ਕਦੋਂ ਦੀ ਲੱਗੀ ਹੋਈ ਹੈ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੰਦਗੀ ਦਾ ਪ੍ਰਤਾਪ ਹੈ। ਇਸ ਕਰਕੇ khalsa ਜੀ ਉਹ ਸੁਣ ਕੇ ਨਾ ਜਾਇਓ, ਕੁਛ ਭਜਨ ਕਰੋ, ਬੰਦਗੀ ਕਰੋ, ਨਿਤਨੇਮ ਕਰੋ। ਜੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ ਹੋ, ਤੇ ਜ਼ਰੂਰ ਗੁਰੂ ਵਾਲੇ ਬਣੋ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਉੱਤੇ ਬਖਸ਼ਿਸ਼ਾਂ ਕਰਨ। ਆਏ ਹੋਏ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ, ਕਿਹੜੇ ਕਿਹੜੇ ਆਏ? ਬਾਬਾ ਹਰੀ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਦੱਸੀ ਜਾਓ।
ਇਹ ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ amritsar ਸਾਹਿਬ ਤੋਂ ਸਿੰਘ ਸਾਹਿਬ ਹੁਣੀ ਵੀ ਆਏ ਹੋਏ ਸਾਰੇ। ਇੱਕ ਰੌਣਕ ਹੁੰਦੀ khalsa ਜੀ, ਉਹ ਕਹਿੰਦੇ ਨਾ ਮਾਨ ਸਰੋਵਰ ਹੰਸਾਂ ਦੇ ਨਾਲ ਸ਼ੋਭਾ ਦਿੰਦਾ। ਜੇ ਮਾਨ ਸਰੋਵਰ ਹੋਏ ਤੇ ਹੰਸ ਹੀ ਨਾ ਹੋਏ ਤੇ ਮਜ਼ਾ ਨਹੀਂ ਆਉਂਦਾ। ਨਹੀਂ, ਮਾਨ ਸਰੋਵਰ ਦੀ ਆਪਣੀ ਹੈਗੀ, ਉਹਦੀ ਆਪਣੀ ਕੀਮਤ ਹੈਗੀ, ਪਰ ਹੰਸ ਵੀ ਚਾਹੀਦੇ ਜਿਹੜੇ ਪ੍ਰਭੂ ਦੇ ਪਿਆਰੇ ਬੰਦਗੀ ਵਾਲੇ, ਸਿਮਰਨ ਵਾਲੇ, ਨਾਮ ਜਪਣ ਵਾਲੇ, ਭਜਨ ਕਰਨ ਵਾਲੇ, ਇਹ ਹੰਸ ਹੈਗੇ ਕਲਗੀਧਰ ਪਾਤਸ਼ਾਹ ਦੇ। ਇਹ ਹੰਸ ਜਿਹੜੇ ਬੈਠੇ ਹੋਏ ਸਾਰੇ, ਮਹਾਰਾਜ ਸਾਰਿਆਂ ਤੇ ਕਿਰਪਾ ਕਰਨਾ, ਆਪਣੀ ਪਿਆਰੀ ਗੁਰਸਿੱਖੀ ਆਪਣੇ ਚਰਨ ਕਮਲਾਂ ਦਾ ਪਿਆਰ ਦੇਵੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਸਾਰਿਆਂ ਦੇ ਹਿਰਦੇ ਵਿੱਚ ਨਿਮਰਤਾ ਦਾ ਬੀਜ ਬੀਜੇ ਕਿ ਨਿਮਰਤਾ ਵਿੱਚ ਰਹੀਏ, ਭਜਨ ਕਰੀਏ, ਬੰਦਗੀ ਕਰੀਏ। ਹੋਈਆਂ ਗਲਤੀਆਂ ਦੀ ਖਿਮਾ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
waheguru ਜੀ ਕੀ ਫਤਿਹ। ਸਿੰਘ ਸਾਹਿਬ ਸੰਤ ਬਾਬਾ KULWANT ਸਿੰਘ ਜੀ ਮਹਾਂਪੁਰਖ, ਜੋ ਆਪ ਸੰਗਤਾਂ ਦੇ।